ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਆਪਣੀ Jassi Daudhar Vlogs channel ਤੇ ਜੀ। ਅੱਜ ਫੇਰ ਪਹੁੰਚੇ ਜੀ ਇਹ ਮੋਗਾ ਟਰੈਕਟਰ ਮੰਡੀ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਮੰਡੀ ਭਰੀ ਹੈ ਜੀ। ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਪਹੁੰਚਿਆ ਜੀ। ਇੱਧਰ ਵੀ ਬਹੁਤ ਜ਼ਿਆਦਾ ਟਰੈਕਟਰ ਖੜੇ ਹੁੰਦੇ ਨੇ। ਦੱਸਾਂਗੇ ਅੱਜ ਦੇ ਕੀ ਕੀ ਰੇਟ ਨੇ ਟਰੈਕਟਰਾਂ ਦੀ, ਕੀ ਕੰਡੀਸ਼ਨ ਆ ਜੀ। ਤੇ ਆਜੋ ਲੈ ਕੇ ਚੱਲਦੇ ਹਾਂ ਜੀ। ਇੱਧਰ ਖੜਾ ਜੀ ਸੋਨਾਲੀਕਾ, ਕੰਡੀਸ਼ਨ ਦਿਖਾ ਦੇ ਵੀਰੇ। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਤੇ ਬਾਕੀ ਟਾਇਰ ਟੱਪਾ ਵੀ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ ਜੀ, ਟਾਇਰ ਹੈਗੇ ਆ ਜੀ ਪਿਛਲੇ 80-85 ਪੈਸੇ ਟਾਇਰ ਹੈਗੇ ਆ ਤੇ ਅਗਲੇ ਹੈਗੇ ਜੀ ਨਵੇਂ ਟਾਇਰ, ਦੇਖ ਸਕਦੇ ਹੋ। ਬਾਕੀ ਸਾਰਾ ਓਰੀਜਨਲ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਪੰਜਾਬ ਨੰਬਰ ਆ ਜੀ, 21 ਮਾਡਲ ਆ, 2 ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ ਟਰੈਕਟਰ। ਤੇ ਜੇ ਇੱਧਰ ਖੜੇ ਮਹਿੰਦਰਾ, ਮਹਿੰਦਰਾ 265 DI। ਇਹਦੇ ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ ਜੀ ਇਹਦੇ 80-85 ਪੈਸੇ ਟਾਇਰ ਹੈਗੇ ਜੀ। ਬਾਕੀ ਸਾਰਾ ਓਰੀਜਨਲ ਟਰੈਕਟਰ ਹੈ, ਪੰਜਾਬ ਨੰਬਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਇੱਕ ਮਾਡਲ ਹੈ, 2,32,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ। ਤੇ ਬਾਕੀ ਇੱਧਰ ਸੋਨਾਲੀਕਾ ਖੜਾ ਜੀ, ਸੋਨਾਲੀਕਾ DA 60, ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 4 ਸਪੀਡ ਆ ਜੀ, ਠੀਕ ਆ ਜੀ। ਤੇ ਕਿੰਨਾ ਮਾਡਲ ਆ ਜੀ ਇਹ?
2002।
2002 ਮਾਡਲ ਆ, ਠੀਕ ਆ ਜੀ। ਤੇ ਟਾਇਰ ਨਵੇਂ ਆ ਜੀ?
ਹਾਂ, ਮਗਰਲੇ ਟਾਇਰ ਮਗਰਲੇ ਨਵੇਂ ਆ, ਅੱਧੇ ਮੂਹਰਲੇ।
ਅੱਛਾ, ਮੂਹਰਲੇ ਅੱਧੇ ਆ, ਹਾਂਜੀ।
ਬੂਟ ਲੋਹੇ ਦੇ ਲੱਗੇ ਹੋਏ ਆ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਹਾਂ, ਵੇਟ ਬੂਟ ਲੱਗਿਆ ਹਨਾ ਜੀ, ਦੇਖ ਸਕਦੇ ਹੋ ਮਿੱਤਰੋ, ਵੇਟ ਬੂਟ ਲੱਗਿਆ ਲੋਹੇ ਦੇ, ਡਿਸਟ੍ਰੀਬਿਊਟਰ ਲੱਗਿਆ ਹੋਇਆ ਵਾ। ਤੇ ਬਾਕੀ ਸਾਰਾ ਓਰੀਜਨਲ ਵਾਲਾ ਟਰੈਕਟਰ ਆ?
ਰੀਜਨਲ ਆ ਜੀ ਇਹ।
ਠੀਕ ਆ ਜੀ, ਕਾਗਜ਼ ਪੱਤਰਾਂ ਦੀ ਗਾਰੰਟੀ ਹੈ ਫੁੱਲ?
ਹਾਂ, ਪੂਰੀ ਜੀ।
ਠੀਕ ਆ ਜੀ। ਤੇ ਲੀਕ ਸ਼ੀਕ ਤਾਂ ਨਹੀਂ ਕਿਸੇ ਪਾਸੇ?
ਨਾ ਜੀ, ਨਾ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ?
ਪੂਰੀ ਫੁੱਲ ਗਾਰੰਟੀ ਹੈ ਜੀ।
ਠੀਕ ਆ ਜੀ, ਠੀਕ ਆ।
ਚੈੱਕ ਕਰਕੇ ਲੈ ਜੇ ਅਗਲਾ।
ਅੱਛਾ ਜੀ, ਫਸਟ ਓਨਰ ਹੈ ਜੀ?
ਹਾਂਜੀ, ਫਸਟ।
ਠੀਕ ਆ ਜੀ। ਲਓ ਵੀ ਮਿੱਤਰੋ, ਬਾਈ ਕਹਿੰਦਾ ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਤੁਸੀਂ। ਟਰੈਕਟਰ ਬਿਲਕੁਲ ਸਾਫ਼ ਆ ਜੀ। ਤੇ ਪਿਛਲੇ ਟਾਇਰ ਨਵੇਂ ਜੀ, ਅਗਲੇ ਅੱਧੇ ਹੈਗੇ ਜੀ। ਬਾਕੀ ਸਾਰਾ ਓਰੀਜਨਲ ਟਰੈਕਟਰ ਆ, 100% ਗਾਰੰਟੀ ਆ। 4 ਸਪੀਡ ਕਰਿਆ, ਠੀਕ ਆ ਜੀ। ਤੇ ਜੇ ਡਿਮਾਂਡ ਦੀ ਗੱਲ ਕਰੀਏ ਜੀ?
ਡਿਮਾਂਡ ਇਹ ਆਪਾਂ ਦੇ ਦਿਆਂਗੇ ਜੀ 2,60,000 ਦਾ।
2,60,000 ਰੁਪਏ।
ਹਾਂਜੀ, ਜੇ ਕੋਈ ਤੁਹਾਡੀ ਦੇਖ ਕੇ 5000 ਹੋਰ ਲੈਸ।
ਵੀਡੀਓ ਦੇਖ ਕੇ ਆਊਗਾ, ਹਾਂਜੀ। ਲਓ ਵੀ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਤੇ 5000 ਰੁਪਇਆ ਬਾਈ ਹੋਰ ਲੈਸ ਕਰੂਗਾ ਜੀ। ਤੇ ਲਓ ਵੀ ਮਿੱਤਰੋ, ਲੁੱਟ ਲਓ ਮੇਲਾ। ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ ਟਰੈਕਟਰ, 4 ਸਪੀਡ ਕੀਤਾ ਹੋਇਆ ਜੀ, ਬਿਲਕੁਲ ਸਾਫ਼ ਟਰੈਕਟਰ ਆ ਜੀ, ਸਾਰਾ ਓਰੀਜਨਲ, ਓਰੀਜਨਲ ਪੇਂਟ ਆ ਜੀ ਆ ਸਾਰਾ। ਠੀਕ ਆ ਜੀ, ਠੀਕ ਆ। ਨੰਬਰ ਬੋਲਿਓ ਜੀ ਆਪਣਾ।
94640।
94640।
73955।
73955, ਠੀਕ ਆ ਜੀ। ਤੇ ਇਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਟਰੈਕਟਰ ਬਿਲਕੁਲ ਸਾਫ਼ ਆ ਜੀ। ਤੇ ਠੀਕ ਆ ਜੀ।
ਠੀਕ।
ਤੇ ਬਾਕੀ ਇੱਧਰ ਖੜਾ ਜੀ ਮਹਿੰਦਰਾ, ਮਹਿੰਦਰਾ ਖੜਾ ਜੀ 585 DI, 98 model, 2,25,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਪੰਜਾਬ ਨੰਬਰ ਹੈ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਹੈਗਾ 70-75 ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ। ਤੇ ਬਾਕੀ ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਗਾ ਜੀ, ਪੰਜਾਬ ਨੰਬਰ ਹੈ ਜੀ।
ਤੇ ਬਾਕੀ ਇੱਧਰ ਸਵਰਾਜ ਖੜਾ ਜੀ 855 855 FE, 10 model ਹੈ, 3,88,000 ਰੁਪਏ ਡਿਮਾਂਡ ਆ। ਟਰੈਕਟਰ ਬਹੁਤ ਵਧੀਆ ਪਿਆ ਜੀ, ਬਿਲਕੁਲ ਸਾਫ਼ ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ, ਛਤਰੀ ਛਤਰੀ ਲੱਗੀ ਹੈ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਤੇ 70 75 ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ। ਤੇ ਬਾਕੀ ਪੰਜਾਬ ਨੰਬਰ ਆ ਜੀ, ਦੇਖ ਸਕਦੇ ਹੋ ਤੁਸੀਂ, ਸਾਰਾ ਓਰੀਜਨਲ ਪੇਂਟ ਆ ਜੀ, ਕੋਕਾ ਪੀਸ ਆ ਜੀ ਬਿਲਕੁਲ। ਤੇ ਬਾਕੀ ਇੱਧਰ ਖੜਾ ਮਹਿੰਦਰਾ ਅਰਜਨ ਅਲਟਰਾ 1605 DI, 13 model ਆ, 4,80,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਇੱਧਰ ਖੜਾ ਮਹਿੰਦਰਾ ਅਲਟਰਾ 1605 DI, 6 model ਆ, 3,10,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ ਤੇ 80 85 ਪੈਸੇ ਟਾਇਰ ਹੈਗੇ ਆ ਜੀ ਅਗਲੇ ਤੇ ਪਿਛਲੇ। ਤੇ ਬਾਕੀ ਮਹਿੰਦਰਾ ਖੜਾ B 275 DI, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਪੰਜਾਬ ਨੰਬਰ ਆ। ਤੇ ਟਾਇਰ ਅਗਲੇ ਨਵੇਂ ਆ ਜੀ, ਪਿਛਲੇ ਨਾਲ ਦੇ ਦੇਖ ਸਕਦੇ ਹੋ ਤੁਸੀਂ, 100% ਟਾਇਰ ਆ ਜੀ। ਇਹ ਵੀ ਸਾਰਾ ਓਰੀਜਨਲ ਟਰੈਕਟਰ ਹੀ ਦੇਖ ਸਕਦੇ ਹੋ। ਤੇ 99 ਮਾਡਲ, 1,85,000 ਰੁਪਏ ਡਿਮਾਂਡ ਹੈ ਇਸ ਟਰੈਕਟਰ ਦੀ। ਬਾਕੀ ਸਵਰਾਜ ਖੜਾ ਹੈ 735 FE, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ।
735 ਹੈ ਜੀ ਇਹ, ਬਾਹਰ ਪੰਪ ਆ।
ਠੀਕ ਆ ਜੀ, ਬਾਹਰ ਪੰਪ, ਹਾਂਜੀ। ਤੇ ਟਾਇਰ ਨਵੇਂ ਜੀ ਅਗਲੇ?
ਟਾਇਰ ਨਵੇਂ ਆ, ਚਾਰੇ ਨਵੇਂ ਵਰਗੇ ਬਸ।
ਠੀਕ ਹੈ, ਚਾਰੇ ਨਵੇਂ ਵਰਗੇ, ਠੀਕ ਹੈ ਜੀ। ਤੇ ਜੇ ਡਿਮਾਂਡ ਦੀ ਗੱਲ ਕਰੀਏ ਜੀ?
ਦੇ ਦਾਂਗੇ 1,35,000 ਦਾ।
1,35,000 ਦਾ, ਠੀਕ ਹੈ ਜੀ। ਜਿਹੜਾ ਵੀਡੀਓ ਦੇਖ ਕੇ ਆਊਗਾ ਜੀ?
ਕੋਈ ਕਰ ਦਾਂਗੇ ਮਾਨਤਾਨ।
ਮਾਣ ਤਾਣ ਕਰ ਦਾਂਗੇ, ਠੀਕ ਹੈ ਜੀ।
ਮਾਨ ਤਾਂ 1.5 ਲੱਖ ਕਰਦੇ ਮਾਨਤਾਨ।
ਠੀਕ ਹੈ ਜੀ, ਠੀਕ ਹੈ। ਤੇ ਕਾਗਜ਼ ਪੱਤਰ ਬਿਲਕੁਲ ਓਕੇ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਪੰਜਾਬੀ ਕੋਲ ਨੰਬਰ ਹੈ,
ਠੀਕ ਆ ਜੀ।
ਫਰੀਦਕੋਟ ਦਾ ਨੰਬਰ ਹੈ,
ਠੀਕ ਹੈ ਜੀ। ਕਿੱਥੋਂ ਦਾ ਨੰਬਰ ਹੈ ਜੀ?
ਫਰੀਦਕੋਟ ਦਾ।
ਫਰੀਦਕੋਟ ਦਾ ਨੰਬਰ ਹੈ, ਠੀਕ ਆ ਜੀ। ਤੇ ਸਾਰਾ ਓਰੀਜਨਲ ਵਾਲਾ ਟਰੈਕਟਰ, ਤੇ ਲੀਕ ਸ਼ੀਕ ਤਾਂ ਨਹੀਂ ਕਿਸੇ ਪਾਸੇ?
ਹਾਂਜੀ, ਨਾ ਨਾ, ਤੇਰਾ ਸਾਹਮਣੇ ਦੇਖ ਸਕਦਾ ਨੰਬਰ।
ਲੀਕ ਸ਼ੀਕ ਤਾਂ ਨਹੀਂ ਕਿਸੇ ਪਾਸੇ? ਠੀਕ ਹੈ ਜੀ, ਕਾਗਜ਼ ਪੱਤਰਾਂ ਦੀ ਓਕੇ ਗਾਰੰਟੀ ਆ।
ਓਕੇ ਓਕੇ, ਗਾਰੰਟੀ।
ਠੀਕ ਹੈ ਜੀ। ਤੇ ਨੰਬਰ ਬੋਲ ਦਿਓ ਜੀ ਆਪਣਾ।
94639 23018।
94639 23018, ਠੀਕ ਆ ਜੀ।
Farm
ਤੇ ਆ ਵੀ ਆਪਣਾ ਜੀ? ਠੀਕ ਹੈ ਜੀ, ਫਾਰਮ ਟਰੈਕ ਆ।
farm track farm track 11 model ਆ ਜੀ।
ਇਹਦੇ ਬਾਰੇ ਦੱਸਿਓ ਜੀ ਮਾੜਾ ਜਿਹਾ। ਇਹ 11 ਮਾਡਲ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਟਾਇਰਾਂ ਦੀ ਜੇ ਗੱਲ ਕਰੀਏ ਜੀ?
ਟਾਇਰ 70 ਰੁਪਏ ਚਾਰੇ,
70 ਪੈਸੇ ਚਾਰੇ ਟਾਇਰ ਆ, ਠੀਕ ਆ ਜੀ। ਤੇ ਚੱਲਿਆ ਚੁੱਲਿਆ ਕਿੰਨਾ ਜੀ ਇਹ?
ਸਾਰਾ ਓਰੀਜਨਲ ਸਾਰਾ ਟਰੈਕਟਰ, ਪੇਂਟ ਤਾਂ ਕੋਈ ਪੇਂਟ ਨਹੀਂ ਹੈ ਭਰਾ ਵੀ।
ਕੋਈ ਪੇਂਟ ਨਹੀਂ, ਸਾਰਾ ਓਰੀਜਨਲ ਆ, ਠੀਕ ਆ ਜੀ।
ਸਾਰਾ ਓਰੀਜਨਲ।
ਤੇ ਚੱਲਿਆ ਕਿੰਨਾ ਜੀ ਇਹ?
ਚੱਲਿਆ ਦਾ ਬਸਾ ਨਾ ਦੂਜੀ ਜੋੜੀ ਹੈ, 6-6000 ਘੰਟਾ ਚੱਲੂਗਾ ਵੈਸੇ ਤਾਂ।
ਦੂਜੀ ਜੋੜੀ ਆ, ਠੀਕ ਆ ਜੀ। 6000 ਘੰਟਾ, ਠੀਕ ਆ ਜੀ। ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਕੋਈ ਲਾਂਭੇ ਵਾਲੀ ਗੱਲ ਤਾਂ ਨਹੀਂ?
ਗਾਰੰਟੀ ਫੁੱਲ ਜੀ, ਵਾਹ ਕੇ ਤਸੱਲੀ ਕਰ, ਵਾਹ ਕੇ ਲੈ ਕੇ ਜਾਓ। ਹਾਂਜੀ, ਇਹਦੀ
ਠੀਕ ਆ ਜੀ। ਲਓ ਵੀ ਮਿੱਤਰੋ, ਇਹ ਬਾਈ ਕੋਲ ਦੋ ਟਰੈਕਟਰ ਸਵਰਾਜ 735 ਤੇ 65 EPI farm track. ਤੇ ਬਾਕੀ ਬਾਈ ਦਾ ਨੰਬਰ ਵੀ ਬੋਲਤਾ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ 100% ਗਾਰੰਟੀ ਹੈ ਟਰੈਕਟਰਾਂ ਦੀ, ਕੋਈ ਲਾਂਭੇ ਵਾਲੀ ਗੱਲ ਨਹੀਂ। ਤੇ ਬਾਕੀ ਅੱਗੇ ਲੈ ਕੇ ਚੱਲਦੇ ਹਾਂ। ਸਵਰਾਜ ਖੜਾ ਜੀ 735 FE, ਇਹ ਵੀ ਦੇਖ ਸਕਦੇ ਹੋ ਤੁਸੀਂ, 94 ਮਾਡਲ, 1,55,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈ, ਦੇਖ ਸਕਦੇ ਹੋ ਤੁਸੀਂ, ਕੰਡੀਸ਼ਨ ਦੇਖ ਸਕਦੇ ਹੋ, ਟਾਇਰ ਨਵੇਂ ਆ ਜੀ ਅਗਲੇ ਤੇ ਪਿਛਲੇ ਹੈਗੇ 80 85 ਟਾਇਰ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਇੱਧਰ ਖੜਾ HMT 2511, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ, 83 ਮਾਡਲ ਹੈ, 1 ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਬਾਕੀ ਅੱਗੇ ਖੜਾ ਮਹਿੰਦਰਾ 475 DI, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ। ਤੇ 2000 ਮਾਡਲ ਆ, 2,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਟਾਇਰ ਟੱਪਾ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, 60-65 ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ। ਬਾਕੀ ਛਤਰੀ ਛਤਰੀ ਲੱਗੀ ਆ। ਤੇ ਬਾਕੀ ਸਵਰਾਜ ਖੜਾ ਜੀ 744 FC, 18 model ਆ ਜੀ, 5,72,000 ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਬਿਲਕੁਲ ਕੋਕਾ ਪੀਸ ਹੈ, ਨਵਾਂ ਟਰੈਕਟਰ ਹੈ ਜੀ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਦੱਸਿਓ ਮਾੜਾ ਜਿਹਾ ਟਰੈਕਟਰ ਬਾਰੇ।
ਟਾਇਰ ਸਾਰੇ ਨਾਲ ਦੇ ਇਹਦੇ।
ਟਾਇਰ ਨਾਲ ਦੇ ਜੀ, ਠੀਕ ਆ ਜੀ।
ਸਾਰਾ ਮਾਡਲ ਤੇ ਨਾ ਜਦੋਂ ਖੁੱਲਿਆ, ਘਰੇ ਚੱਲਿਆ ਆਪਣਾ ਲੋਕਲ।
ਅੱਛਾ, ਘਰੇ ਹੀ ਚੱਲੇ, ਠੀਕ ਆ ਜੀ।
ਹਾਂ ਹਾਂ, ਫੁੱਲ ਗਾਰੰਟੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ? ਠੀਕ ਆ ਜੀ। ਤੇ ਪੰਜਾਬ ਨੰਬਰ ਹੈ ਨਾ ਜੀ? ਤੇ ਕਾਗਜ਼ਾਂ ਪੱਤਰਾਂ ਦੀ ਗਾਰੰਟੀ ਹੈ ਜੀ?
ਬਠਿੰਡਾ ਨੰਬਰ। ਹਾਂ, ਬਠਿੰਡਾ ਨੰਬਰ।
ਬਠਿੰਡਾ ਨੰਬਰ ਆ। ਸਾਰਾ ਰੀਜਨਲ ਆ ਜੀ?
ਰੀਜਨਲ ਕਿਤੋਂ ਨਹੀਂ ਖੁੱਲਿਆ।
ਸਾਰਾ ਠੀਕ ਆ, ਠੀਕ ਆ। ਲਓ ਵੀ ਮਿੱਤਰੋ, ਕਿਸੇ ਪਾਸੇ ਵੀ ਖੁੱਲਿਆ ਨਹੀਂ ਬਾਈ ਕਹਿੰਦਾ, ਤੇ 100% ਗਾਰੰਟੀ ਹੈ ਟਰੈਕਟਰ ਦੀ। ਤੇ ਬਾਈ ਡਿਮਾਂਡ ਕੀ ਕਰਦੇ ਆ ਇਹਦੀ?
ਇਹਦੀ ਡਿਮਾਂਡ 5,70,000।
5,70,000 ਰੁਪਇਆ। ਬਾਕੀ ਮੌਕੇ ਤੇ ਹੋ ਜੂ ਬਾਤ ਘੱਟ, ਮਾਨ ਤਾਨ ਕਰੋਗੇ ਜੀ?
ਹਾਂ, ਹੋ ਜੂਗਾ ਘੱਟ। ਹਾਂ ਹਾਂ, ਹਾਂ ਹਾਂ, ਪੰਜਾਬ ਨੰਬਰ ਹਾਂ, ਚੈੱਕ ਵਾਲੀ।
ਤੇ ਪੰਜਾਬ ਨੰਬਰ ਹੈ ਜੀ? ਤੇ ਚੈਪ ਵਾਲੀ ਕਾਪੀ ਹੈ? ਠੀਕ ਆ ਜੀ। ਨੰਬਰ ਬੋਲਦੇ ਆ।
62809 69485।
62809 69485, ਇਹ ਬਾਈ ਦਾ ਨੰਬਰ ਹੈ। ਇਸ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਜੀ, ਸਵਰਾਜ 744 ਐਫ, ਬਹੁਤ ਜਾਇਜ਼ ਰੇਟ ਆ ਜੀ। ਤੇ ਸਾਰਾ ਰੀਜਨਲ ਟਰੈਕਟਰ ਹੈ ਜੀ, ਕਾਗਜ਼ਾਂ ਪੱਤਰਾਂ ਦੀ ਫੁੱਲ ਗਾਰੰਟੀ ਹੈ, ਪੰਜਾਬ ਨੰਬਰ ਹੈ ਜੀ। ਬਾਕੀ ਬਾਈ ਨਾਲ ਤੁਸੀਂ ਨੰਬਰ ਤੇ ਗੱਲਬਾਤ ਵੀ ਕਰ ਸਕਦੇ ਹੋ। ਤੇ ਬਾਕੀ ਇੱਧਰ ਖੜਾ ਜੀ ਫਾਰਮ ਟਰੈਕ 60, 99 ਮਾਡਲ ਆ, 2,05,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਪੰਜਾਬ ਨੰਬਰ ਹੈ ਜੀ। ਤੇ ਬਾਕੀ ਇੱਧਰ ਖੜਾ ਮਹਿੰਦਰਾ 265 DI, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। 4 ਮਾਡਲ ਦਾ, 2,30,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ। ਬਾਕੀ ਮਹਿੰਦਰਾ ਖੜਾ 605 D Arjun Novo.
ਕੀ ਭਰ ਕੇ
ਤੇ ਆਪਣਾ ਚੈਨਲ ਆ ਜੀ।
ਜਿਹੜਾ।
ਓਕੇ। ਇੱਧਰ ਖੜਾ ਮਹਿੰਦਰਾ 605 DI, showroom condition tractor ਹੈ, ਬਿਲਕੁਲ ਨਵਾਂ ਟਰੈਕਟਰ ਹੈ, ਦੇਖ ਸਕਦੇ ਹੋ ਤੁਸੀਂ। ਇਹ ਹੈਗਾ 21 ਮਾਡਲ, 7,15,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਬਹੁਤ ਜ਼ਿਆਦਾ ਟਰੈਕਟਰ ਪਹੁੰਚੇ, ਦੇਖ ਸਕਦੇ ਹੋ ਤੁਸੀਂ। ਇੱਧਰ ਖੜਾ ਮਹਿੰਦਰਾ 265 DI, Mahindra 265 DI, 7 model ਦਾ, 2,40,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਹੈਗੇ 70-75 ਪੈਸੇ ਟਾਇਰ ਹੈਗੇ ਜੀ ਅਗਲੇ ਤੇ ਪਿਛਲੇ। 2,40,000 ਰੁਪਏ ਡਿਮਾਂਡ ਆ, 7 ਮਾਡਲ ਆ ਜੀ। ਤੇ ਬਾਕੀ ਇੱਧਰ ਖੜਾ ਜੀ ਸਵਰਾਜ 735 FE 94 model, 1,40,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈ ਜੀ, ਇਹ ਵੀ ਦੇਖ ਸਕਦੇ ਹੋ ਤੁਸੀਂ। ਬਾਕੀ ਮਹਿੰਦਰਾ ਖੜਾ ਜੀ ਅਰਜਨ ਅਲਟਰਾ 165 DI, 2 2 9 model ਆ, 2,80,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਹੈਗਾ ਜੀ ਪਿਛਲੇ ਅੱਧੇ ਟਾਇਰ ਆ ਜੀ, ਅਗਲੇ ਹੈਗੇ ਆ 40 45 ਪੈਸੇ ਜੀ। ਤੇ ਇੱਧਰ ਖੜਾ ਜੀ ਸਵਰਾਜ 735 FE, ਇਹਦੀ ਵੀ ਕੰਡੀਸ਼ਨ ਦੇਖ ਸਕਦੇ, 3 ਮਾਡਲ ਆ, 2,42,000 ਰੁਪਏ ਡਿਮਾਂਡ ਆ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ, ਦੇਖ ਸਕਦੇ, ਸਾਰਾ ਓਰੀਜਨਲ ਟਰੈਕਟਰ ਆ ਜੀ। ਬਾਕੀ ਇੱਧਰ ਖੜਾ ਮਹਿੰਦਰਾ 265 DI 7 model ਦਾ, 2,42,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਦੇਖ ਸਕਦੇ ਹੋ ਤੁਸੀਂ, ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਹੈਗੇ 80 85 ਪੈਸੇ ਟਾਇਰ ਹੈਗੇ ਜੀ। ਤੇ ਇੱਧਰ ਖੜਾ ਫਾਰਮ ਟਰੈਕ 8 ਮਾਡਲ ਦਾ, 2,55,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਇਹ ਵੀ ਦੇਖ ਸਕਦੇ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ। ਤੇ ਬਾਕੀ ਇੱਧਰ ਖੜੇ ਸਵਰਾਜ 735, ਸਵਰਾਜ 735 98 ਮਾਡਲ, 1,70,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਤੇ ਫਾਰਮ ਟਰੈਕ ਖੜਾ ਜੀ 60, 17 ਮਾਡਲ ਦਾ, 5,40,000 ਰੁਪਏ ਡਿਮਾਂਡ ਹੈ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਘੋੜੇ ਵਾਲਾ ਬੰਪਰ ਲੱਗਿਆ, ਦੇਖ ਸਕਦੇ ਹੋ ਤੁਸੀਂ, ਪੰਜਾਬ ਨੰਬਰ ਹੈ ਜੀ। ਤੇ ਇੱਧਰ ਖੜਾ ਨਿਊ ਹਾਲੈਂਡ 3600 ਤੇ 20 ਮਾਡਲ ਆ, 5,90,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਆ, ਦੇਖ ਸਕਦੇ ਹੋ ਤੁਸੀਂ। ਕੰਡੀਸ਼ਨ ਟਰੈਕਟਰ ਦੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। ਤੇ ਬਾਕੀ ਇੱਧਰ ਖੜਾ ਜੀ ਫਾਰਮ ਟਰੈਕ 60, 13 ਮਾਡਲ ਆ, 4,40,000 ਰੁਪਏ ਡਿਮਾਂਡ ਆ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ। ਤੇ ਬਾਕੀ ਇੱਧਰ ਖੜਾ ਜੀ ਜੌਨ ਡੀਅਰ 5103, 5 ਮਾਡਲ ਆ, 2,55,000 ਰੁਪਏ ਡਿਮਾਂਡ ਆ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਹੈਗਾ ਜੀ ਅੱਧੇ। ਤੇ ਇੱਧਰ ਖੜਾ ਜੀ ਸੋਨਾਲੀਕਾ 750 RX, 15 model ਆ, 4,20,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ। ਲਓ ਮਿੱਤਰੋ, ਆਪਣੀ ਵੀਡੀਓ ਸ਼ੇਅਰ ਕਰ ਦਿਓ ਤੇ ਤਾਂ ਕਿ ਹੋਰ ਵੀ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ। ਜਿਹੜੇ ਆਪਣੇ ਚੈਨਲ ਨਾਲ ਨਵੇਂ ਜੁੜੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਤੇ ਮਿਲਦੇ ਜੀ ਅਗਲੀ ਵੀਡੀਓ 'ਚ ਅਗਲੇ ਸੰਡੇ। ਧੰਨਵਾਦ ਜੀ।